ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਅਸੀਂ ਬਣਾਵਾਂਗੇ ਕੁਲਚੇ। ਤੇ ਇਹਦੇ ਵਾਸਤੇ ਆਪਾਂ ਕੀ ਲਵਾਂਗੇ? ਪਹਿਲਾਂ ਆਪਾਂ ਆਲੂਆਂ ਨੂੰ ਉਬਾਲ ਕੇ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਗੰਢੇ ਤੇ ਟਮਾਟਰ ਲਵਾਂਗੇ। ਤੇ ਜੇ ਤੁਸੀਂ ਚਾਹੋ ਤਾਂ ਚਿੱਟੇ ਤੇ ਕਾਲੇ ਛੋਲੇ ਵੀ ਲੈ ਸਕਦੇ ਹੋ, ਮਟਰ ਵੀ ਪਾ ਸਕਦੇ ਹੋ ਉਬਾਲ ਕੇ। ਤੇ ਹੁਣ ਆਪਾਂ ਆਲੂਆਂ ਨੂੰ ਮੈਸ਼ ਕਰਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਨਾ। ਆਲੂਆਂ ਨੂੰ ਹੁਣ ਆਪਾਂ ਮੈਸ਼ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਜੋ ਗੰਢੇ ਕੱਟੇ ਹੋਏ ਆ ਉਹ ਪਾ ਦੇਣੇ ਆ। ਤੇ ਨਾਲ ਹੀ ਜੋ ਟਮਾਟਰ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣੇ ਆ। ਤੇ ਨਾਲ ਆਪਾਂ ਨਮਕ, ਮਿਰਚ, ਚਾਟ ਮਸਾਲਾ, ਇਹ ਚੀਜ਼ਾਂ ਆਪਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ। ਨਮਕ, ਮਿਰਚ, ਚਾਟ ਮਸਾਲਾ। ਤੇ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇਹ ਪੇਸਟ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕੋਈ ਵੀ ਹੋਰ ਵੈਜੀਟੇਬਲ ਆਪਾਂ ਆਪਣੀ ਮਰਜ਼ੀ ਨਾਲ ਜੇ ਪਾਉਣੀ ਹੋਵੇ ਤਾਂ ਇਹਦੇ ਵਿੱਚ ਪਾ ਸਕਦੇ ਹਾਂ। ਹੁਣ ਇਹ ਪੇਸਟ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ ਤੇ ਆਪਾਂ ਕੁਲਚੇ ਬਣਾਉਣੇ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਜਿਹੜੀ ਡਬਲ ਰੋਟੀ ਆ ਉਹਨੂੰ ਕੱਟ ਲਿਆ ਆ। ਤੇ ਹੁਣ ਆਪਾਂ ਪੈਨ ਲੈ ਕੇ ਇਹਦੇ ਉੱਤੇ ਘਿਓ ਜਾਂ ਤੇਲ ਕੁਛ ਵੀ ਲਗਾਵਾਂਗੇ। ਤੇ ਆਪਾਂ ਜਿਹੜਾ ਵੀ ਪੇਸਟ ਬਣਾਇਆ ਉਹਨੂੰ ਤਵੇ ਉੱਤੇ ਹੀ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਇਹਦੇ ਨਾਲ ਜਿਹੜੇ ਆਪਾਂ ਟਮਾਟਰ ਤੇ ਪਿਆਜ਼ ਵਿੱਚ ਪਾਏ ਆ ਉਹ ਵੀ ਥੋੜ੍ਹੇ ਜਿਹੇ ਫਰਾਈ ਹੋ ਜਾਣਗੇ ਤੇ ਉਹਨਾਂ ਦਾ ਟੇਸਟ ਆ ਜਿਹੜਾ ਹੋਰ ਵੀ ਵਧੀਆ ਆਊਗਾ। ਇਹ ਸਾਰੇ ਪੇਸਟ ਨੂੰ ਆਪਾਂ ਤਵੇ ਉੱਪਰ ਹੀ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ।
ਬਿਲਕੁਲ ਹੀ ਥੋੜ੍ਹੇ ਸਮੇਂ 'ਚ ਇਹ ਕੁਲਚੇ ਬਣ ਕੇ ਤਿਆਰ ਹੋ ਜਾਂਦੇ ਆ ਅਤੇ ਇਹਨਾਂ ਵਿੱਚ ਕੋਈ ਜ਼ਿਆਦਾ ਮਸਾਲੇ ਵੀ ਨਹੀਂ ਆਪਾਂ ਪਾਉਂਦੇ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਚੰਗੀ ਤਰ੍ਹਾਂ ਇਹਨੂੰ ਫਰਾਈ ਕਰ ਲੈਣਾ। ਜੇ ਤੁਸੀਂ ਚਾਹੋ ਤਾਂ ਤੁਸੀਂ ਐਵੇਂ ਵੀ ਪਾ ਸਕਦੇ ਹੋ, ਪਰ ਥੋੜ੍ਹਾ ਫਰਾਈ ਕਰਨ ਨਾਲ ਵਧੀਆ ਬਣ ਜਾਊ। ਗੰਢੇ ਅਤੇ ਪਿਆਜ਼, ਮਤਲਬ ਜਿਹੜਾ ਟਮਾਟਰ ਪਾਇਆ ਉਹ ਵਧੀਆ ਪੱਕ ਜਾਣਗੇ। ਅਤੇ ਥੋੜ੍ਹਾ ਜਿਹਾ ਹੋਰ ਘਿਓ ਲਗਾ ਕੇ ਆਪਾਂ ਜਿਹੜੀਆਂ ਡਬਲ ਰੋਟੀਆਂ ਨੇਗੀਆਂ, ਜਿਹੜੇ ਆਪਾਂ ਕੁਲਚੇ ਬਣਾਉਣੇ ਆ, ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਦੋਨਾਂ ਸਾਈਡਾਂ ਤੋਂ ਉਹਨਾਂ ਨੂੰ ਆਪਾਂ ਫਰਾਈ ਕਰਾਂਗੇ ਚੰਗੀ ਤਰ੍ਹਾਂ, ਥੋੜ੍ਹਾ ਥੋੜ੍ਹਾ ਸੇਕ ਲਵਾ ਲਾਂਗੇ। ਜਦੋਂ ਇਹ ਫਰਾਈ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਪੇਸਟ ਬਣਾਇਆ ਬਸ ਉਹਦੀ ਫਿਲਿੰਗ ਕਰ ਲਾਂਗੇ। ਇਹ ਆਪਾਂ ਇਹਦੇ ਵਿੱਚ ਫਿਲਿੰਗ ਕਰ ਲਈ ਹੈ ਅਤੇ ਆਪਣਾ ਜਿਹੜਾ ਕੁਲਚਾ ਉਹ ਬਣ ਕੇ ਤਿਆਰ ਹੈ। ਇਹ ਬਹੁਤ ਹੀ ਟੇਸਟੀ ਕੁਲਚੇ ਬਣੇ ਆ ਅਤੇ ਨਾਲੇ ਬਹੁਤ ਥੋੜ੍ਹੇ ਟਾਈਮ 'ਚ ਬਣਦੇ।